ਆਪਣੀਆਂ ਮੰਗਾਂ ਨੂੰ ਲੈ ਕੇ ਡਾਕਟਰਾਂ ਵੱਲੋਂ ਤਿੰਨ ਘੰਟੇ ਓਪੀਡੀ ਸੇਵਾਵਾਂ ਬੰਦ ਕਰਕੇ ਕੀਤੀ ਗਈ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਅਤੇ ਲੋਕ ਹੁੰਦੇ ਰਹੇ ਖੱਜਲ ਖੁਆਰ। ਕਿਹਾ, ਅਸੀਂ ਲੋਕਾਂ ਦੇ ਲਈ ਹੀ ਲਈ ਹੀ ਇਹ ਸਾਰਾ ਕੁਝ ਕਰ ਰਹੇ ਹਾਂ। ਦੱਸ ਦਈਏ ਕਿ ਜਿੱਥੇ ਪੰਜਾਬ ਸਰਕਾਰ ਵੱਲੋਂ ਲਗਾਤਾਰ ਮੁਹੱਲਾ ਕਲੀਨਿਕਾਂ ਖੋਲ੍ਹੀਆਂ ਜਾ ਰਹੀਆਂ ਅਤੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦੇਣ ਦੇ ਵਾਅਦੇ ਕੀਤੇ ਜਾ ਰਹੇ ਹੈ, ਲੇਕਿਨ ਹੁਣ ਉਸ ਦੀ ਪੋਲ ਖੁੱਲ੍ਹਦੀ ਨਜ਼ਰ ਆ ਰਹੀ ਹੈ। ਲੰਬੇ ਸਮੇਂ ਤੋਂ ਡਾਕਟਰਾਂ ਦੀ ਭਰਤੀ ਨਹੀਂ ਕੀਤੀ ਗਈ। ਜਿਹੜੇ ਹਸਪਤਾਲਾਂ ਦੇ ਵਿੱਚ ਡਾਕਟਰਾਂ ਨੂੰ ਉੱਥੇ ਬਹੁਤ ਜ਼ਿਆਦਾ ਘਾਟ ਹੈ ਅਤੇ ਇੱਕ ਡਾਕਟਰ ਨੂੰ ਤਿੰਨ ਤਿੰਨ ਜਗ੍ਹਾ 'ਤੇ ਜਾ ਕੇ ਕੰਮ ਕਰਨਾ ਪੈਂਦਾ ਹੈ, ਦੋ ਦਿਨ ਕਿਤੇ ਹੋਰ ਅਤੇ ਦੋ ਦਿਨ ਕਿਸੇ ਹੋਰ ਹਸਪਤਾਲ ਦੇ ਅੰਦਰ। ਇਸ ਨੂੰ ਲੈ ਕੇ ਜਿੱਥੇ ਮ- ਮਰੀਜ਼ ਵੀ ਖੱਜਲ ਖੁਆਰ ਹੁੰਦੇ ਹਨ, ਉੱਥੇ ਡਾਕਟਰਾਂ ਦੀ ਸਿਕਿਉਰਿਟੀ ਦਾ ਕਿਸੇ ਤਰ੍ਹਾਂ ਦਾ ਕੋਈ ਪ੍ਰਬੰਧ ਨਹੀਂ ਹੈ। ਲਗਾਤਾਰ ਡਾਕਟਰਾਂ ਦੇ ਹਮਲੇ ਹੋ ਰਹੇ ਹਨ, ਜਿਸ ਨੂੰ ਲੈ ਕੇ ਡਾਕਟਰਾਂ ਵੱਲੋਂ ਨੌਂ ਸਤੰਬਰ ਨੂੰ ਪੂਰੇ ਪੰਜਾਬ ਦੇ ਅੰਦਰ ਹੜਤਾਲ ਦਾ ਐਲਾਨ ਕੀਤਾ ਗਿਆ ਸੀ, ਲੇਕਿਨ ਕਿਤੇ ਨਾ ਕਿਤੇ ਹੁਣ ਸਰਕਾਰ ਦੇ ਨਾਲ ਗੱਲਬਾਤ ਇਹਨਾਂ ਦੀ ਹੁੰਦੀ ਨਜ਼ਰ ਆਈ ਤੇ ਉਸ ਤੋਂ ਬਾਅਦ ਇਹਨਾਂ ਵੱਲੋਂ ਤਿੰਨ ਦਿਨਾਂ ਦੇ ਲਈ ਸਵੇਰੇ ਅੱਠ ਤੋਂ ਲੈ ਕੇ ਗਿਆਰਾਂ ਵਜੇ ਤੱਕ ਓਪੀਡੀ ਸੇਵਾਵਾਂ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਡਾਕਟਰਾਂ ਵੱਲੋਂ ਅੱਜ ਆਪਣੀਆਂ ਮੰਗਾਂ ਨੂੰ ਲੈ ਕੇ ਜਿੱਥੇ ਲੋਕਾਂ ਨੂੰ ਇਸ ਸੰਬੰਧੀ ਜਾਣਕਾਰੀ ਦਿੱਤੀ ਗਈ ਹੈ, ਲੋਕਾਂ ਨੂੰ ਇਹ ਆਪਣਾ ਪੰਫਲੇਟ ਵੰਡ ਕੇ ਇਹਨਾਂ ਵੱਲੋਂ ਲੋਕਾਂ ਨੂੰ ਅਹ, ਆਪਣਾ ਜਾਣਕਾਰੀ ਦਿੱਤੀ ਗਈ ਹੈ ਕਿ ਕਿਉਂ ਇਹਨਾਂ ਵੱਲੋਂ ਹੜਤਾਲ ਕੀਤੀ ਜਾ ਰਹੀ ਹੈ। ਉੱਥੇ ਇਹਨਾਂ ਵੱਲੋਂ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਵੀ ਇਹਨਾਂ ਵੱਲੋਂ ਆਪਣਾ ਕੀਤੀ ਗਈ ਤੇ ਤਿੰਨ ਘੰਟੇ ਓਪੀਡੀ ਸੇਵਾਵਾਂ ਵੀ ਬੰਦ ਰੱਖੀਆਂ ਗਈਆਂ।
ਗਿਆਰਾਂ ਵਜੇ ਕਹਿੰਦੇ ਕਿ ਓਪੀਡੀ ਖੋਲ੍ਹ ਦਿੱਤੀ ਜਾਊਗੀ। ਬਾਪੂ ਜੀ, ਕਿਵੇਂ ਦਾ ਇਲਾਜ ਕਰਾਉਣ ਆਏ ਸੀ, ਇਹ ਕਾਗਜ਼ ਦਿਖਾਤਾ ਤੇ ਆਹ ਕਹਿੰਦੇ ਮੰਗਾਂ ਨੇ, ਕਿਵੇਂ ਦੇਖਦੇ ਹੋ?
ਸਾਡਾ ਏਕਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਡਾਕਟਰਾਂ ਤੇ ਲੋਕਾਂ ਦਾ ਏਕਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਸਾਂਝੀ ਮੁਲਾਜ਼ਮ ਏਕਤਾ ਜ਼ਿੰਦਾਬਾਦ!
ਜ਼ਿੰਦਾਬਾਦ, ਜ਼ਿੰਦਾਬਾਦ!
ਗਿਆਰਾਂ ਤੋਂ ਦਾ ਲਾਭ ਬੰਦ ਕੀਤਾ ਸ਼ੁਰੂ ਕਰੋ!
ਸ਼ੁਰੂ ਕਰੋ, ਸ਼ੁਰੂ ਕਰੋ!
ਸਾਡੇ ਹੱਕ ਧੱਕੇਸ਼ਾਹੀ ਨਹੀਂ ਚਲੇਗੀ!
ਇੱਥੇ ਰੱਖ। ਨਹੀਂ ਚਲੇਗੀ, ਨਹੀਂ ਚਲੇਗੀ!
ਏਸੀਪੀ ਦਾ ਲਾਭ ਦਿਓ!
ਲਾਭ ਦਿਓ, ਲਾਭ ਦਿਓ!
ਨਵੇਂ ਡਾਕਟਰਾਂ ਦੀ ਭਰਤੀ ਕਰੋ!
ਭਰਤੀ ਕਰੋ, ਭਰਤੀ ਕਰੋ!
ਡਿਊਟੀ ਕਰ ਰਹੇ ਡਾਕਟਰਾਂ ਨੂੰ ਸੁਰੱਖਿਆ ਦਿਓ!
ਸੁਰੱਖਿਆ ਦਿਓ।
ਹੁੰਦੀ ਚੱਕ ਕੇ ਐਂਬੂਲੈਂਸ ਤੇ ਇੱਥੇ ਡਾਕਟਰ ਬੜੇ ਚੱਕ ਕੇ ਐਂਬੂਲੈਂਸ ਗਾਂਹ ਭੇਜ ਦਿੰਦੇ। ਬੰਦੇ ਦਾ ਜਿਹੜਾ ਕੰਮ ਅੱਧੇ ਘੰਟੇ ਦਾ ਸੀ ਹੋਏ, ਉਹਨੂੰ ਤਿੰਨ ਦਿਨ ਲੱਗ ਗਏ। ਤੇ ਬੰਦਾ ਲੜਨ ਦਾ ਰੋਟੀ ਕਰੀ
ਕੋਈ ਨਹੀਂ, ਰਾਮੇ ਬਹੁਤ ਵੱਡਾ ਹਸਪਤਾਲ ਹੈ।
ਰਾਮੇ ਤੋਂ ਪੱਟੀ ਕਰਨੀ ਹੈ, ਉਹ ਕਹਿੰਦੇ ਪੱਟੀ ਹੋ ਜੂਗੀ, ਡਾਕਟਰ ਨਹੀਂ ਪੱਟੀ ਕੀਤਾ, ਤਲਵੰਡੀ ਭੇਜਤਾ।
ਰਾਮੇ ਤਲਵੰਡੀ। ਬਠਿੰਡੇ।
ਤਲਵੰਡੀ ਕੋਲ ਇਹ ਪਰਚਾ ਦਾ ਤੇਰਾ ਕੱਟਦਾ, ਉਹ ਤੇਰੀ ਹੱਡੀ ਟੁੱਟੀ ਹੈ, ਉਹ ਡਾਕਟਰ ਹੈ ਨਹੀਂ, ਜਾ ਬਠਿੰਡੇ ਜਾ।
ਦੋ ਘੰਟੇ।
ਕੀ ਨਾਮ ਆ ਤੁਹਾਡਾ?
ਕਾਬਲ ਸਿੰਘ ਜੀ।
ਕਿੱਥੋਂ ਆਏ ਹੋ?
ਪਿੰਡ ਰੱਤਾ ਸੇਠ ਤੋਂ ਜੀ, ਜ਼ਿਲ੍ਹਾ ਫਾਜ਼ਿਲਕਾ ਤੋਂ।
ਕਿ ਅੱਜ ਜੇ ਗੱਲ ਕਰੀਏ, ਡਾਕਟਰ ਦੀ ਹੜਤਾਲ ਹੈ, ਕੀ ਲੱਗਦਾ ਹੈ?
ਹੜਤਾਲ ਹੈ ਜੀ, ਮੇਰੇ ਬੱਚੇ ਦੇ ਪੇਟ ਦੇ ਵਿੱਚ ਲੀਵਰ 'ਚ ਨੁਕਸ ਆ। ਰਾਤ ਆਏ ਸੀ, ਰਾਤ ਇਹਨਾਂ ਨੇ ਐਮ ਚ ਭੇਜਤਾ, ਐਮ ਵਾਲਿਆਂ ਨੇ ਫਿਰ ਸਾਨੂੰ ਇੱਥੇ ਭੇਜਤਾ। ਇੱਥੇ ਆਉਂਦੇ ਨੂੰ ਫਿਰ ਹੜਤਾਲ ਆ ਹੈ। ਉਹਦੇ ਅੰਦਰੋਂ ਰੇਸ਼ਾ ਆਉਂਦਾ, ਲੈਟਰਿੰਗ ਆਉਂਦੀ ਹੈ ਲੈਟਰਿੰਗ ਰਾਹੀਂ ਹੈ, ਤੇ ਇੱਥੇ ਆਏ ਤੇ ਫਿਰ ਇੱਥੇ ਹੜਤਾਲ ਆ।
ਕਿੰਨੀ ਕੁ ਪਰੇਸ਼ਾਨੀ ਜੀ ਹੋ?
ਬਹੁਤ ਜ਼ਿਆਦਾ ਪਰੇਸ਼ਾਨੀ ਹੈ ਜੀ ਉਹਨਾਂ ਨੂੰ।
ਗੱਲ ਕਰੀਏ, ਡਾਕਟਰ ਹੜਤਾਲ ਤੇ ਗਏ ਨੇ ਆਪਣੇ ਮੰਗਾਂ ਨੂੰ ਲੈ ਕੇ, ਕੀ ਲੱਗਦਾ ਸਰਕਾਰ ਨੂੰ ਮੰਗਾਂ ਦੇ ਬਾਰੇ ਗੌਰ ਕਰਨਾ ਚਾਹੀਦਾ?
ਹਾਂ। ਮੰਗਾਂ ਸਰਕਾਰ ਕੋਲ ਦੂਜਾ ਮੰਗਾਂ ਤੇ ਤਾਂ ਉਹਨਾਂ ਦੀਆਂ ਪੂਰੀਆਂ ਕਰੇ ਤੇ ਚਾਹੇ ਉਹਨਾਂ ਨਾਲ ਕੋਈ ਸਮਝੌਤਾ ਕਰਨ, ਉਹ ਗੱਲ ਲੱਗੂ ਕੋਈ ਨਾ ਕੋਈ ਹੈ।
ਕਿੰਨੀ ਦੂਰ ਤੋਂ ਆਏ ਤੁਸੀਂ?
ਅਸੀਂ ਆਏ ਹਾਂ ਫਾਜ਼ਿਲਕਾ ਤੋਂ ਆਏ ਹਾਂ ਜੀ। ਇੱਥੋਂ ਘੱਟ ਤੋਂ ਘੱਟ ਪੈ ਜਾਂਦਾ ਡੇਢ ਸੌ ਕਿਲੋਮੀਟਰ।
ਸਿੰਘ ਹੈ ਜੀ।
ਕਿੱਥੋਂ ਆਏ ਸੀਗੇ?
ਗਹਿਰੀ ਬੁੱਟਰ ਤੋਂ।
ਕੀ ਕਹਿਣਾ ਚਾਹੋਗੇ, ਜਿਵੇਂ ਹੜਤਾਲ ਚੱਲ ਰਹੀ ਹੈ?
ਵੀ ਡਾਕਟਰ ਚਾਹੀਦੇ ਆ ਸਾਨੂੰ, ਹੜਤਾਲ ਚੱਲ ਰਹੀ ਆ ਤਾਂ ਡਾਕਟਰਾਂ ਦੀ ਖਾਤਰੀ ਆ, ਵੀ ਸਾਡੀ ਖਾਤਰੀ ਖੜੇ ਆ ਉਹ, ਵੀ ਡਾਕਟਰ ਚਾਹੀਦੇ ਆ।
ਕੀ ਕਹਿਣਾ ਚਾਹੋਗੇ ਸਰਕਾਰ ਨੂੰ?
ਵੀ ਸਰਕਾਰ ਨੂੰ ਆਖਦੇ ਡਾਕਟਰ ਦਿਓ ਸਾਨੂੰ, ਵੀ ਸਾਡਾ ਇਲਾਜ ਹੋਵੇ।
ਜਿਵੇਂ ਲਗਾਤਾਰ ਇੱਥੋਂ ਅੱਠ ਡਾਕਟਰ, ਅੱਠ ਕੇ ਨੌ ਡਾਕਟਰ ਦੋ ਮਹੀਨੇ ਛੱਡ ਗਏ।
ਹਾਂ। ਹਾਂਜੀ।
ਉਹ ਕਹਿੰਦੇ ਵੀ ਇਸ ਕੰਮ ਹੈ ਜਿਹੜਾ ਫਾਲਤੂ ਲਿਆ ਜਾ ਰਿਹਾ, ਡਾਕਟਰੀ ਦਾ ਕੰਮ ਨਹੀਂ।
ਹਾਂਜੀ।
ਤੇ ਇਸ ਤਰ੍ਹਾਂ ਕਿਵੇਂ ਦੇਖਦੇ ਹੋ?
ਵੀ ਡਾਕਟਰ ਹੀ ਚਾਹੀਦੇ ਸਾਨੂੰ ਤਾਂ, ਕੰਮ ਹੋਣੇ ਚਾਹੀਦੇ ਆ ਸਾਡੇ। ਸਾਨੂੰ ਇਹਨਾਂ ਗੱਲਾਂ ਨਾਲ ਤਾਂ ਕੋਈ ਨਹੀਂ ਜਾਵੇ ਨਾ ਕੋਈ ਆ ਵੀ ਹੋਰ ਲੈ ਦੇਣ ਸਾਨੂੰ, ਜੇ ਜਾਂਦੇ ਆ ਤਾਂ ਹੋਰ ਭਰਤੀ ਕਰ ਦੇਣ, ਸਰਕਾਰ ਦਾ ਕੰਮ ਹੈ ਤਾਂ।
ਸਰਕਾਰ ਲਗਾਤਾਰ ਭਰਤੀ ਨਹੀਂ ਕਰ ਰਹੀ। ਇੱਕ ਪਾਸੇ ਕਹਿੰਦੇ ਸਿਹਤ ਸਹੂਲਤਾਂ ਦੇਵਾਂਗੇ, ਦੂਜੇ ਪਾਸੇ ਹਸਪਤਾਲ ਵੀ ਕਈ ਬੰਦ ਕਰਤੇ ਹੈਗੇ ਜੀ।
ਬਸ ਫਿਰ ਉਹੀ ਤਾਂ ਗਲਤ ਪਰ ਗਲਤ ਗੱਲ ਹੈ ਜੀ ਇਹ ਉਹਨਾਂ ਦੀ।
ਬਾਈ ਜੀ, ਕੀ ਨਾਮ ਹੈ ਤੁਹਾਡਾ?
ਗਿਆਨਚੰਦ ਜੋਸ਼ੀ ਐਡਵੋਕੇਟ।
ਕੀ ਕਹਿਣਾ ਚਾਹੁੰਦੇ ਹੋ, ਅੱਜ ਇੱਥੇ ਆਏ ਹੋ, ਡਾਕਟਰ ਹੜਤਾਲ ਤੇ ਨੇ, ਕੀ ਲੱਗਦਾ?
ਇਹ ਪਰ ਲੋਕ ਪਰੇਸ਼ਾਨ ਹੋ ਰਹੇ ਆ, ਲੋਕ ਵਿਚਾਰਿਆਂ ਦਾ ਕੋਈ ਕਸੂਰ ਕੋਈ ਨਹੀਂ, ਪਹਿਲਾਂ ਕਿਸੇ ਨੇ ਦੱਸਿਆ ਕੋਈ ਨਹੀਂ ਹੈ। ਲੋਕ ਪਰ ਡਾਕਟਰਾਂ ਦੇ ਨਾਲ ਹੈ, ਕਿਉਂਕਿ ਜੋ ਕੁਛ ਉਹ ਦੱਸ ਰਹੇ ਆ ਵੀ ਮਤਲਬ ਇਸ ਤਰ੍ਹਾਂ ਬੰਦ ਹੋ ਰਹੇ ਆ ਸੈਂਟਰ ਕਈ, ਤੇ ਉਸ ਹਿਸਾਬ ਨਾਲ ਭਰਤੀ ਜ਼ਿਆਦਾ ਹੋਣੀ ਚਾਹੀਦੀ ਹੈ।
ਬਹੁਤ ਸਾਰੇ ਹਸਪਤਾਲ ਨੇ ਜਿਹੜੇ ਵੀ ਆਪਾਂ ਬਿਲਕੁਲ ਬੰਦ ਹੋ ਚੁੱਕੇ ਨੇ ਡਾਕਟਰਾਂ ਦੇ ਕਾਰਨ।
ਹਾਂ,
ਕੀ ਲੱਗਦਾ ਵੀ ਹੁਣ ਵੀ ਵੀ ਆਪਾਂ ਲਗਾਤਾਰ ਦੇ ਵੀ ਛੱਡ ਰਹੇ ਡਾਕਟਰ?
ਨਹੀਂ, ਡਾਕਟਰਾਂ ਨੂੰ ਛੱਡਣਾ ਤਾਂ ਨਹੀਂ ਚਾਹੀਦਾ, ਪਰ ਡਾਕਟਰ ਹੋਰ ਭਰਤੀ ਕੀਤੇ ਜਾ ਸਕਦੇ ਆ, ਸਾਰੇ ਆਸੇ-ਪਾਸੇ ਨਵੇਂ ਹਸਪਤਾਲ ਬਣਾਏ ਜਾ ਸਕਦੇ, ਸਰਕਾਰਾਂ ਕੋਲੇ ਬਹੁਤ ਕੁਝ ਹੁੰਦਾ ਹੈ।
ਉਹ ਕਹਿੰਦੇ ਡਾਕਟਰਾਂ ਤੋਂ ਗੈਰ ਮਿਆਰੀ ਕੰਮ ਲਿਆ ਜਾਂਦਾ, ਜਿਹੜਾ ਡਾਕਟਰੀ ਦਾ ਕੰਮ ਹੈ ਵੀ ਇਲਾਜ ਕਰਨਾ, ਉਹ ਕੰਮ ਤਾਂ ਹੋਰ ਨਹੀਂ।
ਉਹ ਸਰਕਾਰਾਂ ਨੂੰ ਫਿਰ ਨਹੀਂ ਚਾਹੀਦਾ ਨਾ, ਫਿਰ ਗਲਤ ਕੰਮ ਜਿਹੜੀ ਹੈ ਗਲਤ ਗੱਲ ਹੁੰਦੀ ਹੈ, ਉਹ ਪੇਪਰ 'ਚ ਵੀ ਆ ਜਾਂਦੀ ਹੈ, ਹੌਲੀ ਹੌਲੀ ਲੋਕਾਂ ਨੂੰ ਵੀ ਪਤਾ ਲੱਗ ਜਾਂਦਾ ਜਿਹੜੀ ਗੱਲ ਦਾ, ਜਿਹੜੀ ਨਜਾਇਜ਼ ਗੱਲ ਤਾਂ ਨਜਾਇਜ਼ ਹੀ ਹੁੰਦਾ। ਜੋ ਸਰਕਾਰ ਦਾ ਕੰਮ ਹੈ ਉਹਨੂੰ ਮਤਲਬ ਡਾਕਟਰਾਂ ਨੂੰ ਸਹੀ ਭਰਤੀ ਕੀਤੀ ਜਾਵੇ, ਮੁੰਡੇ ਜਿਹੜੇ ਨੌਜਵਾਨ ਇੰਨੇ ਫਿਰਦੇ ਆ, ਕੋਰਸ ਕੀਤੇ ਵੇ ਉਹਨਾਂ ਦੇ, ਉਹਨਾਂ ਨੂੰ ਸਹੀ ਰੁਜ਼ਗਾਰ ਦਿੱਤਾ ਜਾਵੇ। ਇਹ ਮੰਗ।
ਹੁਣ ਅੱਜ ਜਿਵੇਂ ਸਾਨੂੰ ਜਾਣੂ ਕਰਾਇਆ ਸਾਰੀ ਜਨਤਾ ਨੂੰ, ਤੇ ਕਿਸ ਤਰ੍ਹਾਂ ਦੇਖਦੇ ਹੋਗੇ ਵੀ ਸਰਕਾਰ ਨੂੰ ਚਾਹੀਦਾ ਵੀ ਭਰਤੀ ਹੋਰ ਹੋਵੇ?
ਜੀ ਜੀ ਨਹੀਂ, ਬਿਲਕੁਲ ਚਾਹੀਦਾ ਜੀ, ਭਰਤੀ ਹੋਣੀ ਚਾਹੀਦੀ ਹੈ। ਕਿਵੇਂ ਕਿਸੇ ਠੇਕੇ ਦੇ ਕਰਨ, ਦੂਜੂ ਕਰਨ, ਪੱਕੇ ਮਗਰੋਂ ਕਰਨ, ਕਿਸੇ ਕਿਸੇ ਹਿਸਾਬ ਨਾਲ ਕਰਨ, ਕੱਚੇ ਕਰਨ, ਭਰਤੀ ਤਾਂ ਹੋਣੀ ਚਾਹੀਦੀ ਹੈ ਨਾ, ਕੁਰਸੀਆਂ ਤਾਂ ਨਹੀਂ ਖਾਲੀ ਹੋਣੀਆਂ ਚਾਹੀਦੀਆਂ, ਲੋਕ ਪਰੇਸ਼ਾਨ।
ਇੱਕ ਡਾਕਟਰਾਂ ਨੇ ਇਹ ਵੀ ਕਿਹਾ, ਕਹਿੰਦੇ ਵੀ ਅਹ ਗਿਆਰਾਂ ਵਜੇ ਤੱਕ ਹੜਤਾਲ ਹੋਊ, ਪਰ ਉਸ ਤੋਂ ਬਾਅਦ ਅਸੀਂ ਭਾਵੇਂ ਪੰਜ ਵਜੇ ਜਾਣ, ਚਾਰ ਵਜੇ ਜਾਣ, ਮਰੀਜ਼ਾਂ ਨੂੰ ਸਾਰਿਆਂ ਨੂੰ ਦੇਖਾਂਗੇ।
ਚਲੋ ਉਹਨਾਂ ਦਾ ਧੰਨਵਾਦ ਹੈ ਇਸ ਕਰਕੇ ਵੀ ਉਹ ਇਹ ਕਰ ਰਹੇ ਆ।
ਤੁਹਾਡਾ ਤੇ ਕੀ ਕਾਰਨ ਹੈਗਾ ਜੀ ਹੜਤਾਲ?
ਮੇਰਾ ਨਾਮ ਡਾਕਟਰ ਜਗਰੂਪ ਸਿੰਘ ਹੈ ਜੀ। ਅਸੀਂ ਪੰਜਾਬ ਦੇ ਸਰਕਾਰੀ ਹਸਪਤਾਲਾਂ ਨੂੰ ਤੇ ਪੰਜਾਬ ਦੇ ਲੋਕਾਂ ਨੂੰ ਵਧੀਆ ਸਿਹਤ ਸਹੂਲਤਾਂ ਦਿਵਾਉਣ ਦਾ ਇੱਕ ਉਪਰਾਲਾ ਕਰ ਰਹੇ ਹਾਂ, ਜਿਹਦੇ ਤਹਿਤ ਸਾਨੂੰ ਅਖੀਰਲਾ ਹਥਿਆਰ ਹੜਤਾਲ ਸਾਨੂੰ ਇਹ ਵਰਤਣਾ ਪਿਆ। ਪਿਛਲੇ ਲਗਭਗ ਦੋ ਢਾਈ ਸਾਲਾਂ ਤੋਂ ਵੀ ਤੇ ਈਵਨ ਇਸ ਤੋਂ ਪਹਿਲਾਂ ਵੀ ਪਿਛਲੀਆਂ ਸਰਕਾਰਾਂ ਦੇ ਸਮੇਂ ਦੌਰਾਨ ਵੀ ਅਗਰ ਹਰੇਕ ਸਰਕਾਰ ਕੋਲੇ ਅਸੀਂ ਇਹ ਕਹਿੰਦੇ ਰਹੇ ਹਾਂ ਕਿ ਸਰਕਾਰੀ ਹਸਪਤਾਲਾਂ 'ਚ ਡਾਕਟਰਾਂ ਦੀ ਲਗਾਤਾਰ ਭਰਤੀ ਦੀ ਬਹੁਤ ਜ਼ਰੂਰਤ ਹੈ, ਕਿਉਂਕਿ ਐਮਬੀਬੀਐਸ ਡਾਕਟਰਾਂ ਦੀ ਭਰਤੀ ਤੋਂ ਬਾਅਦ ਹਰ ਸਾਲ ਲਗਭਗ ਸੱਤਰ ਅੱਸੀ ਡਾਕਟਰ ਐਮਡੀ ਕਰਨ ਚਲੇ ਜਾਂਦੇ ਆ, ਕੁਝ ਰਿਜ਼ਾਈਨ ਕਰ ਦਿੰਦੇ ਆ, ਕੁਝ ਪ੍ਰਮੋਟ ਹੋ ਜਾਂਦੇ ਆ। ਲਗਭਗ ਸੌ ਡਾਕਟਰਾਂ ਦਾ ਜਿਹੜਾ ਅਹ, ਖਲਾ ਪੈਦਾ ਹੁੰਦਾ ਹਰ ਸਾਲ, ਉਹ ਲਗਾਤਾਰ ਨਿਰੰਤਰ ਰੂਪ ਚ ਭਰਿਆ ਜਾਣਾ ਬਣਦਾ ਹੈ। ਪਰ ਸਰਕਾਰਾਂ ਨੇ ਇਸ ਤੇ ਕੋਈ ਬਹੁਤੀ ਤਵੱਜੋ ਨਹੀਂ ਦਿੱਤੀ, ਜਿਹਦੇ ਕਰਕੇ ਦੋ ਹਜ਼ਾਰ ਵੀਹ ਤੋਂ ਲੈ ਕੇ ਹੁਣ ਤੱਕ ਵੀ ਕੋਈ ਭਰਤੀ ਨਹੀਂ ਹੋਈ ਤੇ ਡਾਕਟਰਾਂ ਦਾ ਲਗਾਤਾਰ ਇਸ ਤਰ੍ਹਾਂ ਨੌਕਰੀਆਂ ਤੋਂ ਛੱਡ ਕੇ ਜਾਣਾ ਜਾਂ ਉੱਚ ਵਿੱਦਿਆ ਲਈ ਜਾਣਾ ਦਸਤੂਰ ਜਾਰੀ ਹੈ, ਜਿਸ ਕਰਕੇ ਹੁਣ ਅੱਜ ਇਹ ਹਾਲਾਤ ਹੋਏ ਪਏ ਹੈ ਕਿ ਉੱਨੀ ਸੌ ਇਕਾਨਵੇਂ ਦੇ ਮੁਤਾਬਕ ਜੋ ਕੇਡਰ ਰਚਿਆ ਗਿਆ ਸੀ ਛਿਆਲੀ ਸੌ ਪੋਸਟਾਂ ਦਾ, ਜਿਹਦੇ ਵਿੱਚੋਂ ਲਗਭਗ ਪਚਵੰਜਾ ਪਰਸੈਂਟ ਪੋਸਟਾਂ ਖਾਲੀ ਨੇ, ਤਾਂ ਇੱਕ ਡਾਕਟਰ ਨੂੰ ਤਿੰਨ ਤਿੰਨ ਚਾਰ ਚਾਰ ਥਾਵਾਂ ਤੇ ਕੰਮ ਕਰਨਾ ਪੈ ਰਿਹਾ ਹੈ ਤੇ ਗੈਰ ਡਾਕਟਰੀ ਕੰਮਾਂ ਨਾਲ ਉਸ ਨੂੰ ਬੋਝ ਦੇ ਹੇਠ ਉਹ ਮਾਰਿਆ ਗਿਆ। ਜਿਵੇਂ ਕਿ ਸਪੈਸ਼ਲਿਸਟ ਡਾਕਟਰਾਂ ਨੂੰ ਪੋਸਟਮਾਰਟਮ, ਪਰਚੇ, ਮੈਡੀਕਲ ਲੀਗਲ, ਕੋਰਟ ਐਵੀਡੈਂਸ, ਪੜਤਾਲਾਂ, ਵੀਆਈਪੀ ਡਿਊਟੀਆਂ, ਇਸ ਤਰ੍ਹਾਂ ਦੀਆਂ ਡਿਊਟੀਆਂ ਦੇ ਵਿੱਚ ਜਾਣਾ ਪੈਂਦਾ ਹੈ, ਜਿਹਦੇ ਕਰਕੇ ਲੋਕ ਖੱਜਲ ਖਵਾਰ ਹੁੰਦੇ ਆ। ਤਾਂ ਸਾਡੀ ਇਹ ਮੰਗ ਪਹਿਲੀ ਹੈ ਕਿ ਡਾਕਟਰਾਂ ਦੀਆਂ ਭਰਤੀਆਂ ਨਿਰੰਤਰ ਬਾਦਸਤੂਰ ਚੱਲਣੀਆਂ ਚਾਹੀਦੀਆਂ ਨੇ। ਸਰਕਾਰ ਨੇ ਚਾਰ ਸੌ ਡਾਕਟਰਾਂ ਦੀ ਭਰਤੀ ਕਰੀ ਜ਼ਰੂਰ ਹੈ, ਸਵਾਗਤ ਕਰਦੇ ਹਾਂ, ਪਰ ਚਾਰ ਸੌ ਡਾਕਟਰਾਂ ਦੀ ਭਰਤੀ ਨਾਲ ਕੁਛ ਨਹੀਂ, ਬੜਾ ਰਿਜ਼ਲਟ ਨਹੀਂ ਆਉਣਾ, ਕਿਉਂਕਿ ਪਚੱਤਰ ਪਰਸੈਂਟ ਜਿਹੜੀ ਸਾਡੀ ਮੰਗ ਆ ਵੀ ਪਚੱਤਰ ਪਰਸੈਂਟ ਕੇਡਰ ਜਿਹੜਾ ਪੰਜਾਬ ਲੈਵਲ ਦਾ ਉਹ ਪੂਰਾ ਕੀਤਾ ਜਾਣਾ ਚਾਹੀਦਾ ਹਰੇਕ ਜ਼ਿਲ੍ਹੇ ਦੇ ਹਿਸਾਬ ਨਾਲ। ਨੰਬਰ ਦੋ ਦੇ ਉੱਤੇ ਹੈ ਵੀ ਡਾਕਟਰਾਂ ਦੀ ਭਰਤੀ ਤੋਂ ਇਲਾਵਾ ਜਿਹੜਾ ਦੂਜਾ ਮਸਲਾ ਹੈ ਵੀ ਡਾਕਟਰ ਬਹੁਤ ਸਾਰੇ ਨੌਕਰੀ ਛੱਡ ਕੇ ਜਾ ਰਹੇ ਨੇ, ਤਾਂ ਇਹ ਸਰਕਾਰ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਉਹ ਅਜਿਹੇ ਡਾਕਟਰਾਂ ਨੂੰ ਪੁੱਛੇ ਵੀ ਉਹਦਾ ਮਸਲਾ ਕੀ ਹੈ, ਤਾਂ ਕਿ ਉਹਨਾਂ ਨੂੰ ਸੰਤੁਸ਼ਟੀ ਦੇ ਸਕੇ, ਜੌਬ ਦੀ ਸੰਤੁਸ਼ਟੀ ਦੇ ਸਕੇ। ਸਾਡੇ ਮੁਤਾਬਕ ਜੋ ਬਹੁਤਾ ਲੋਕਾਂ ਦਾ ਨੌਕਰੀ ਛੱਡਣ ਦਾ ਕਾਰਨ ਹੈ, ਉਹਦੇ 'ਚ ਉਹੀ ਗੈਰ ਡਾਕਟਰੀ ਕੰਮ ਦਾ ਫਾਲਤੂ ਬੋਝ। ਨੰਬਰ ਦੋ ਦੇ ਉੱਤੇ ਜਿਹੜੀ ਹਸਪਤਾਲਾਂ ਦੇ ਵਿੱਚ ਹਿੰਸਾ ਹੁੰਦੀ ਹੈ, ਸਿਹਤ ਕਾਮਿਆਂ ਦੇ ਉੱਤੇ ਜੋ ਘਟਨਾਵਾਂ ਹੁੰਦੀਆਂ ਨੇ ਲੜਾਈ ਝਗੜੇ ਦੀਆਂ ਮੁਲਾਜ਼ਮ ਮਰੀਜ਼ਾਂ ਨਾਲ ਜਾਂ ਮਰੀਜ਼ ਦੇ ਵਾਰਸਾਂ ਨਾਲ, ਉਹਦੇ ਨਾਲ ਵੀ ਡਰ ਤੇ ਦਹਿਸ਼ਤ ਜਿਹੜੀ ਹੈ ਉਹ ਬਣੀ ਹੋਈ ਹੈ ਡਾਕਟਰਾਂ ਦੇ ਵਿੱਚ, ਇਸ ਕਰਕੇ ਉਹ ਤਾਂ ਵੀ ਨੌਕਰੀਆਂ ਨੂੰ ਕੰਟੀਨਿਊ ਨਹੀਂ ਕਰਨਾ ਚਾਹੁੰਦੇ। ਤੀਸਰਾ ਜਿਹੜਾ ਵੱਡਾ ਕੰਮ ਸੀਗਾ ਕਿ ਪਿਛਲੀ ਸਰਕਾਰ ਦੁਆਰਾ ਦੋ ਹਜ਼ਾਰ ਇੱਕੀ ਨੂੰ ਇੱਕ ਪੇ ਕਮਿਸ਼ਨ ਦੇ ਵਿੱਚ ਸਾਡੀਆਂ ਜਿਹੜੀਆਂ ਤਰੱਕੀਆਂ ਸੀ ਉਹ ਬੰਦ ਕਰਤੀਆਂ ਗਈਆਂ। ਉਹਨਾਂ ਤਰੱਕੀਆਂ ਦੀ ਮੁੜ ਬਹਾਲੀ ਹੀ ਡਾਕਟਰਾਂ ਨੂੰ ਇਸ ਮਹਿਕਮੇ ਦੇ ਵਿੱਚ ਬਣਾ ਕੇ ਰੱਖ ਸਕਦੀ ਹੈ। ਇਹ ਸਾਡੀ ਤੀਸਰੀ ਮੰਗ ਹੈ।
ਜਿਵੇਂ ਲਗਾਤਾਰ ਸਰਕਾਰ ਕਹਿ ਰਹੀ ਹੈ ਕਿ ਵੀ ਅਸੀਂ ਸਿਹਤ ਸਹੂਲਤਾਂ ਦੇਵਾਂਗੇ, ਪਰ ਜਿਹੜੇ ਕਸਬਿਆਂ 'ਚ ਜਾਂ ਮੰਡੀਆਂ 'ਚ ਹਸਪਤਾਲ ਸੀ ਉਹ ਬੰਦ ਹੋ ਰਹੇ।
ਬਿਲਕੁਲ ਇਹ ਸੱਚ ਹੈ ਜੀ ਕਿ ਆਪਾਂ ਜਾਣਦੇ ਹਾਂ ਕਿ ਪੁਰਾਣੇ ਦਸਾਂ ਪੰਦਰਾਂ ਸਾਲਾਂ ਦੇ ਵਿੱਚ ਹਸਪਤਾਲਾਂ ਦਾ ਸਾਈਜ਼ ਵੱਡਾ ਹੋ ਗਿਆ ਹੈ। ਦਸ ਬੈੱਡ ਵਾਲਾ ਵੀਹ ਵਾਲਾ ਹੋ ਗਿਆ, ਪੰਜਾਹ ਵਾਲਾ ਸੌ ਵਾਲਾ ਤੇ ਦੋ ਸੌ ਵਾਲਾ ਚਾਰ ਸੌ ਬੈੱਡਡ ਹੋ ਚੁੱਕਿਆ ਹੈ। ਅਸੀਂ ਦੇਖਦੇ ਹਾਂ ਕਿ ਬਠਿੰਡਾ, ਅੰਮ੍ਰਿਤਸਰ, ਜਲੰਧਰ ਇਹ ਵੱਡੇ ਹਸਪਤਾਲ ਬਣ ਚੁੱਕੇ ਨੇ, ਪਰ ਪੋਸਟਾਂ ਉੱਨੀ ਸੌ ਇਕਾਨਵੇਂ ਦੇ ਹਿਸਾਬ ਨਾਲ ਹੀ ਨੇ, ਜਿਹੜੀਆਂ ਕਿ ਬਹੁਤੀਆਂ ਖਾਲੀ ਨੇ, ਜਿਵੇਂ ਮੈਂ ਗੱਲ ਕਰ ਚੁੱਕਿਆ। ਤਾਂ ਇਹ ਔਨ ਗਰਾਊਂਡ ਰਿਐਲਿਟੀ ਨਹੀਂ ਆਈ। ਤਾਂ ਡਾਕਟਰਾਂ ਦੀ ਭਰਤੀ ਹੋਣੀ ਬਣਦੀ ਹੈ, ਲਗਾਤਾਰ ਹੋਣੀ ਬਣਦੀ ਹੈ ਤੇ ਫੇਰ ਹੀ ਸਿਹਤ ਸਹੂਲਤ ਚੰਗੀ ਹੋ ਸਕਦੀ ਹੈ। ਹੁਣ ਦੇਖੋ, ਪਿੰਡ ਦੇ ਹਸਪਤਾਲ ਦੇ ਵਿੱਚੋਂ ਮਰੀਜ਼ ਰੈਫਰ ਹੋ ਕੇ ਨਾਲ ਦੀ ਡਿਸਪੈਂਸਰੀ ਜਾਂਦਾ ਹੈ, ਉੱਥੋਂ ਰੈਫਰ ਹੋ ਕੇ ਵੱਡੇ ਸ਼ਹਿਰ ਵਿੱਚ ਜਾਂਦਾ ਹੈ, ਜਿੱਥੇ ਉਹਨੂੰ ਡਾਕਟਰ ਮਿਲਦੇ ਨਹੀਂ। ਉਹਦਾ ਕਾਰਨ ਕੀ ਹੈ? ਜਾਂ ਤਾਂ ਡਾਕਟਰਾਂ ਦੀਆਂ ਅਸਾਮੀਆਂ ਖਾਲੀ ਨੇ, ਜਾਂ ਜਿਹੜੇ ਡਾਕਟਰਾਂ ਨੇ ਉਹਨਾਂ ਦਾ ਕੰਮ ਕਰਨਾ ਹੈ ਉਹ ਡਾਕਟਰ ਗੈਰ ਡਾਕਟਰੀ ਕੰਮਾਂ 'ਚ ਰੁੱਝੇ ਹੋਏ ਨੇ, ਕੋਈ ਪੋਸਟਮਾਰਟਮ ਕਰ ਰਿਹਾ, ਇੱਕ ਪੜਤਾਲ, ਜਿਵੇਂ ਪਹਿਲਾਂ ਦੱਸਿਆ। ਤਾਂ ਡਾਕਟਰਾਂ ਦਾ ਨਾਮ ਮਿਲਣਾ ਉਹਨਾਂ ਦੀ ਖੱਜਲ ਖੁਆਰੀ ਨੂੰ ਵਧਾਉਂਦਾ ਹੈ। ਇਹ ਖੱਜਲ ਖੁਆਰੀ ਬੇਸ਼ੱਕ ਅਸੀਂ ਅੱਜ ਹੜਤਾਲ ਕਰਕੇ ਲੱਗਦਾ ਹੋਊਗਾ ਲੋਕਾਂ ਨੂੰ ਕਿ ਦੇ ਰਹੇ ਹਾਂ, ਪਰ ਇਹੀ ਇੱਕ ਉਪਰਾਲਾ ਰਹਿ ਗਿਆ ਜਿਹੜਾ ਸਿਹਤ ਮਹਿਕਮੇ ਨੂੰ ਬਚਾ ਸਕਦਾ ਹੈ।
ਜਿਵੇਂ।